ਸੰਗਰੂਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ ਜਿਸ ਤਰੀਕੇ ਦੇ ਹਾਲਾਤ ਬੌਡਰ ਤੇ ਚੱਲਦੇ ਨੇ ਉਹਨਾਂ ਦੇ ਚੱਲਦੇ ਰਹਿਣ ਤੇ ਆਮ ਸ਼ਹਿਰੀ ਨੂੰ ਆਮ ਨਾਗਰਿਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਕੋ ਪੈਨਿਕ ਨਾ ਹੋਣ ਸਿਵਲ ਐਡਮਿਨਿਸਟ੍ਰੇਸ਼ਨ ਪੂਰੀ ਤਰੀਕੇ ਨਾਲ ਤਿਆਰ ਹੈ ਕਿ ਮਕੇ ਸਭ ਕੋਈ ਉਸ ਤਰੀਕੇ ਦੀ ਸਿਚੁਏਸ਼ਨ ਪਾਦੀ ਹੈ ਤਾਂ ਇਸ ਤਰੀਕੇ ਨਾਲ ਰਿਸਪੌਂਡ ਕਰਨਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਲੱਖਵਕ ਵਿਭਾਗਾ ਦੀ ਕਿਸ ਤਰੀਕੇ ਨਾਲ ਆਪਾਂ ਹੈਲਪ ਲੈ ਸਕਦੇ ਆ ਜਿੱਥੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਵਿਭਾਗਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਨੇ ਫਾਇਰ ਬਿਗੇਟ ਦੇ ਹਿੱਸੇ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਹੈਲਥ ਡਿਪਾਰਟਮੈਂਟ ਹੈ ਮੈਡੀਕਲ ਟੀਮਸ ਨੇ ਸਿਵਲ ਸਪਲਾਈਜ਼ ਦਾ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਸਾਰੇ ਪੂਰੇ ਤਿਆਰ ਨੇ ਜੇ ਇੱਕ ਵਾਰ ਕੋਈ ਇਸ ਤਰੀਕੇ ਦੀ ਲੋੜ ਪੈਂਦੀ ਹੈ ਵਿਦਨ ਨੋ ਟਾਈਮ ਅਸੀਂ ਆਪਣੀਆਂ ਸਰਸ ਵੀ ਲਗੜੀ ਵੀ ਵਧਾਈ ਗਈ ਹੈ ਜਾਂ ਉਸ ਚੀਜ਼ ਲਈ ਅਲਰਟ ਕਰਨੀ ਲੋਕਲ ਨੂੰ ਨਹੀਂ ਨਹੀਂ ਆਪਾਂ ਵਾਰ ਅਲਰਟ ਅਲਰਟ ਤੇ ਆ ਸਾਰਾ ਐਡਮਿਨਿਸਟ੍ਰੇਸ਼ਨ ਵਿਦਆਊਟ ਲੀਵ ਸਾਰੇ ਹਾਜ਼ਰ ਨੇ ਹਰ ਟਾਈਮ ਦਿਨ ਰਾਤ ਜਗਾ ਜਗਾ ਤੁਸੀਂ ਦੇਖਿਆ ਹੋਣਾ ਕਿ ਜਿੰਨੀ ਵੀ ਫੋਰਸ ਹੈ ਬਾਹਰੋਂ ਆਈ ਹੋਈ ਹੈ ਫਾਰਮਡ ਫੋਰਸਸ ਵੀ ਨੇ ਸਾਰੀਆਂ ਅਸੀਂ ऑन एक्शन ਹੱਤ ਪਰਾਂ ਦਾ ਐਡਮਿਨਿਸਟ੍ਰੇਸ਼ਨ تیار ਹੈ। ਮੀਡੀਆ ਤੇ ਵੀ ਕੋਈ ਜਿਹੜੇ ਕੋਈ ਗਲਤ ਜਾਣਕਾਰੀ ਫੈਲਾ ਰਹੇ ਨੇ ਉਹਨਾਂ ਦੇ ਖਿਲਾਫ ਵੀ ਬਿਲਕੁਲ ਤੁਹਾਡਾ ਬਹੁਤ ਅੱਛਾ ਸਵਾਲ ਹੈ ਮੈਂ ਵੀ ਇਹਦੇ ਬਾਰੇ ਗੱਲ ਕਰਨੀ ਚਾਹ ਰਿਹਾ ਸੀਗਾ ਕਿ ਜੇਕਰ ਕੋਈ ਮਿਸ ਇਨਫਰਮੇਸ਼ਨ ਫੈਲਾਉਂਦਾ ਹੈ ਤੁਹਾਨੂੰ ਲੱਗਦਾ ਹੈ ਕਿ ਇਨਫਰਮੇਸ਼ਨ ਗਲਤ ਹੈ ਤਾਂ ਕੋਦੇ ਤੇ ਰਿਸਪੌਂਡ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਰਸਤਾ ਕਾਇਮ ਕਰੋ। ਤੇ ਜਿਹੜਾ ਇਸ ਤਰੀਕੇ ਦੀ ਇਨਫਰਮੇਸ਼ਨ ਫੈਲਾਉਂਦਾ ਹੈ ਸਾਡੇ ਸੋਸ਼ਲ ਮੀਡੀਆ ਟੀਮ ਨੇ ਜਿਹੜੀਆਂ ਪੁਲਿਸ ਐਡਮਿਨਿਸਟ੍ਰੇਸ਼ਨ ਦੀਆਂ ਆਨਵਾਚਨੇ ਅਸੀਂ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਾਂਗੇ ਜਿਹਦੇ ਨਾਲ ਕੋਈ ਪੈਨਿਕ ਕਰੀਏਟ ਹੋ ਸਕਦਾ ਹੈ ਜਾਂ ਹੋ ਰਿਹਾ ਸਕਦਾ ਕੋਈ ਤਰੀਕੇ ਦੀ ਕੋਈ ਨੰਬਰ ਵੀ ਜਾਰੀ ਕਰ ਰਹੇ ਹੋ ਵੀ ਜਿਹਦੇ ਤੇ ਤੁਹਾਡੇ ਨਾਲ ਰਾਬਤਾ ਕਰਨ ਲੋਕ ਕੋਈ ਨੰਬਰ ਇਹੋ ਜਿਹਾ ਜਾਰੀ ਕਰ ਰਹੇ ਹੋ ਕੋਈ ਐਸੀ ਗੱਲ ਸੋਸ਼ਲ ਮੀਡੀਆ ਤੇ ਫੈਲਾਉਣ ਜਿਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਹੋ ਸਕਦਾ ਹੋਵੇ ਜਿਸ ਤੇ ਨਾਲ ਨਾਗਰਿਕਾਂ ਨੂੰ ਕੋਈ ਸਮੱਸਿਆ ਪੈਦਾ ਹੋ ਸਕਦੀ ਹੋਵੇ ਉਹਨਾਂ ਚ ਡਰ ਦਾ ਮਾਹੌਲ ਪੈਦਾ ਹੋ ਸਕਦਾ ਹੋਵੇ ਜਾਂ ਪੈਨਿਕ ਕ੍ਰੀਏਟ ਹੋ ਸਕਦਾ ਹੋਵੇ ਜੇਕਰ ਕੋਈ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਏਗੀ ਕੋਈ ਲੋਕਾਂ ਨੂੰ ਡਰ ਹੋ ਗਿਆ ਜੀ ਵੀ ਰਾਸ਼ਨ ਇਕੱਠਾ ਕਰ ਲੋ ਇਹ ਕਰ ਲੋ ਵੀ ਇਸ ਤਰੀਕੇ ਦੀ ਕੋਈ ਗੱਲ ਨਹੀਂ ਪੈਟਰੋਲ ਭੌਣ ਵੀ ਨਹੀਂ ਰਾਸ਼ਨ ਤੇ ਇੰਨੀ ਵੱਡੀ ਕੈਜ਼ੁਐਲਟੀ ਤਾਂ ਅਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਅਸੀਂ ਇਹਨੇ ਮੁੱਕਣ ਦਿੱਤਾ ਤੇ ਹੁਣ ਤੱਕ ਕਿੱਥੇ ਮੁੱਕਣ ਦੇਾਂਗੇ ਇਸ ਤਰੀਕੇ ਦੇ ਕੋਈ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਨੇ ਹਰ ਇੱਕ ਚੀਜ਼ ਦੇ ਪੈਨਿਕ ਰਨ ਦੀ ਜਰੂਰਤ ਨਹੀਂ ਜੇਕਰ ਕੋਈ ਹੋਲਡਿੰਗ ਕਰੇਗਾ ਗਲਤ ਪੈਟਰੋਲ ਡੀਜ਼ਲ ਜਾਂ ਕੋਈ ਇਸ ਤਰੀਕੇ ਦੀ ਜਮ੍ਹਾਂ ਖੋਰੀ ਕਰੇਗਾ ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਅੱਜ ਦਾ ਬਲੈਕਆਊਟ ਹੈ ਉਹਦੇ ਚ ਪੁਲਿਸ ਦੀ ਭੂਮਿਕਾ ਕੀ ਰਹਿਣ ਵਾਲੀ ਲੋਕ ਆਪ ਮੁਹਾਰੇ ਬੰਦ ਕਰਨਗੇ ਜਾਂ ਫਿਰ ਪੁਲਿਸ ਵੱਲੋਂ ਕੋਈ ਕਰਵਾਇਆ ਜਾਵੇਗਾ ਬੰਦ ਜਾਂ ਕੁਝ ਇਦਾਂ ਦਾ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰੋਲ ਹੁੰਦਾ ਹੈ ਕਿ ਜਿਹੜੀਆਂ ਵੀ ਸਰਕਾਰ ਦੇਆਂ ਗਾਈਡਲਾਈਨਸ ਨੇ ਉਹਨਾਂ ਨੂੰ ਖੂਬ ਬਹੁਤ ਲਾਗੂ ਕਰਵਾਣਾ ਤਾ ਸਾਡੀ ਸਾਰੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਜਦੋਂ ਬਲੈਕਆਊਟ ਦਾ ਸਾਇਰਨ ਵੱਜਦਾ ਹੈ ਬਲੈਕਆਊਟ ਦਾ ਆਪਾਂ ਨੂੰ ਟਾਈਮ ਮਿਲਦਾ ਹੈ ਆਪਾਂ ਕੋ ਨੂੰ 100% ਫਾਲੋ ਕਰਨਾ ਤਾਂ ਜੋ ਡੇੜਾ ਦੁਸ਼ਮਨ ਉਸ ਚੀਜ਼ ਦਾ ਫਾਇਦਾ ਨਾ ਲੈ ਸਕੇ ਮੈਂ ਉਮੀਦ ਕਰਦਾ ਕਿ ਸੰਗਰੂਰ ਸ਼ਹਿਰ ਦੇ ਨਾਗਰਿਕ ਇੰਨੇ ਕਿ ਜਿੰਮੇਵਾਰ ਜ਼ਰੂਰ ਨੇ ਉਸ ਚੀਜ਼ ਨੂੰ ਫਾਲੋ ਕਰਨਗੇ ਥੈਂਕ ਯੂ ਜੀ